ਇਸ ਸਮੇਂ ਦੀ ਵੱਡੀ ਖਬਰ, shiromani akali dal ਦੇ ਪ੍ਰਧਾਨ Sukhbir Singh Badal ਨੇ ਬਤੌਰ ਪ੍ਰਧਾਨਗੀ ਤੋਂ ਅਸਤੀਫਾ ਦੇ ਦਿੱਤਾ ਹੈ। shiromani akali dal ਵੱਲੋਂ ਜਾਰੀ ਇੱਕ ਅਧਿਕਾਰਿਤ ਬਿਆਨ ਵਿੱਚ ਦੱਸਿਆ ਗਿਆ ਕਿ Sukhbir Singh Badal ਨੇ ਪਾਰਟੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਉਹਨਾਂ ਨੇ ਸਾਰੇ ਪਾਰਟੀ ਵਰਕਰਾਂ ਦਾ, ਪਾਰਟੀ ਲੀਡਰਾਂ ਦਾ ਧੰਨਵਾਦ ਕੀਤਾ ਕਿ ਉਹਨਾਂ ਨੂੰ ਮੌਕਾ ਦਿੱਤਾ, ਬਤੌਰ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਤੇ ਹੁਣ ਮੈਂ ਇਸ ਅਹੁਦੇ ਤੋਂ ਆਪਣੀ ਜਿਹੜਾ ਵਾ ਅਹੁਦੇ ਤੋਂ ਅਸਤੀਫਾ ਦੇ ਰਿਹਾ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਪਾਰਟੀ ਦੇ ਵਿੱਚ ਨਵਾਂ ਪ੍ਰਧਾਨ ਚੁਣਨ ਦੀ ਪ੍ਰਕਿਰਿਆ ਨੂੰ ਵੀ ਸ਼ੁਰੂ ਕੀਤਾ ਜਾਵੇ। ਅੱਜ Sukhbir Singh Badal ਨੇ ਪਾਰਟੀ ਦੀ ਵਰਕਿੰਗ ਕਮੇਟੀ ਨੂੰ ਦਿੱਤੇ ਅਸਤੀਫੇ ਦੇ ਵਿੱਚ ਇਹ ਜ਼ਿਕਰ ਕੀਤਾ ਕਿ ਉਹ ਪਾਰਟੀ ਦੇ ਅਹੁਦੇ ਤੋਂ ਅਸਤੀਫਾ ਦੇ ਰਹੇ ਨੇ। Sukhbir Singh Badal ਜਿਹੜੇ ਸਾਲ ਦੋ ਹਜ਼ਾਰ ਅੱਠ 'ਚ shiromani akali dal ਦੇ ਪ੍ਰਧਾਨ ਬਣੇ ਸੀ, ਲਗਭਗ ਪਿਛਲੇ ਸੋਲਾਂ ਸਾਲ ਤੋਂ ਉਹ shiromani akali dal ਦੇ ਪ੍ਰਧਾਨ ਚੱਲਦੇ ਆ ਰਹੇ ਸੀ। ਇਸ ਦੌਰਾਨ ਉਹਨਾਂ ਨੇ ਸਰਕਾਰਾਂ ਵੀ ਬਣਾਈਆਂ ਤੇ ਉਸ ਤੋਂ ਇਲਾਵਾ ਉਹਨਾਂ ਨੇ ਸਰਕਾਰਾਂ ਤੋਂ ਉਹ ਲਾਂਭੇ ਵੀ ਰਹੇ, ਕਿਉਂਕਿ ਸੱਤਾ ਤੋਂ ਦੂਰ ਰਹੇ ਕਿ ਪੰਜਾਬ ਦੇ ਲੋਕਾਂ ਨੇ ਉਹਨਾਂ ਦੇ ਹੱਕ ਵਿੱਚ ਫਤਵਾ ਨਹੀਂ ਦਿੱਤਾ। ਦੋ ਹਜ਼ਾਰ ਸਤਾਰਾਂ ਦੇ ਵਿੱਚ shiromani akali dal ਨੂੰ ਹਾਰ ਹੋਈ, ਵੀਹ ਸੌ ਬਾਈ ਦੀ shiromani akali dal ਦੇ ਫਿਰ ਕਰਾਰੀ ਹਾਰ ਹੋਈ। ਵੀਹ ਸੌ ਉੱਨੀ ਦੀਆਂ ਲੋਕ ਸਭਾ ਵਿੱਚ ਵੀ ਸਿਰਫ ਦੋ ਸੀਟਾਂ ਆਈਆਂ ਤੇ ਹੁਣ ਵੀਹ ਸੌ ਚੌਵੀ ਦੀਆਂ ਲੋਕ ਸਭਾ ਵਿੱਚ ਵੀ ਸਿਰਫ ਇੱਕ ਸੀਟ ਆਈ, ਬਾਕੀ ਦਸ ਉਮੀਦਵਾਰਾਂ ਦੀ ਜਿਹੜੀ ਆ ਜ਼ਮਾਨਤ ਵੀ ਹੋ ਗਈ ਸੀ। ਤੇ ਜਿਸ ਤੋਂ ਬਾਅਦ shiromani akali dal ਦੇ ਪ੍ਰਧਾਨ ਤੇ ਲਗਾਤਾਰ ਦਬਾਅ ਵੱਧਦਾ ਚੱਲ ਰਿਹਾ ਸੀ। ਉਧਰ shiromani akali dal ਦੇ ਵਿੱਚੋਂ ਵੱਖ ਹੋਏ ਧੜੇ ਨੇ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸ਼ਿਕਾਇਤ ਕੀਤੀ ਸੀ ਕਿ ਜੋ shiromani akali dal ਨੇ ਪੰਥਕ ਰਹਿਤ ਮਰਿਆਦਾ ਭੰਗ ਕੀਤੀ ਹੈ, ਪੰਥਕ ਰਵਾਇਤਾਂ ਦੀ ਕਦਰਾਂ ਕੀਮਤਾਂ ਨੂੰ ਢਾਹ ਲਾਈ ਆ, ਇਸ ਕਰਕੇ ਇਹਨਾਂ ਨੂੰ ਸਜ਼ਾ ਸੁਣਾਈ ਜਾਵੇ। shiromani akali dal ਦੀ ਇਸ ਸ਼ਿਕਾਇਤ ਤੇ ਫਿਰ ਅਕਾਲ ਤਖਤ ਵੱਲੋਂ ਜਿੰਨੇ ਵੀ ਅਕਾਲੀ ਸਰਕਾਰ ਵਿੱਚ ਮੰਤਰੀ ਉਹਨਾਂ ਸਾਰਿਆਂ ਨੂੰ ਤਲਬ ਕੀਤਾ, ਸਪਸ਼ਟੀਕਰਨ ਮੰਗੇ ਗਏ। Sukhbir Singh Badal ਹੋਣਾਂ ਵੀ ਆਪਣਾ ਜਿਹੜਾ ਸਪਸ਼ਟੀਕਰਨ ਦੇ ਦਿੱਤਾ ਸੀ, ਲੇਕਿਨ ਉਸ ਤੋਂ ਬਾਅਦ ਪਿੱਛੇ ਜੇ Sukhbir Singh Badal ਮੁੜ ਅਕਾਲ ਤਖਤ ਸਕੱਤਰੇਤ ਤੇ ਜਾ ਕੇ ਇਹ ਮੰਗ ਕਰਦੇ ਨੇ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਕਿਉਂਕਿ ਉਹਨਾਂ ਨੂੰ tankhaiya ਘੋਸ਼ਿਤ ਕੀਤਾ ਜਾ ਚੁੱਕਾ। ਲੇਕਿਨ ਹੁਣ ਡਾਕਟਰ daljit singh cheema ਜੋ shiromani akali dal ਸੀਨੀਅਰ ਨੇਤਾ ਨੇ, ਉਹਨਾਂ ਨੇ ਕਿਹਾ ਕਿ Sukhbir Singh Badal ਨੇ ਆਪਣਾ ਜਿਹੜਾ ਰੈਜੀਗਨੇਸ਼ਨ ਆ ਉਹ ਵਰਕਿੰਗ ਕਮੇਟੀ ਨੂੰ ਸੌਂਪ ਦਿੱਤਾ ਹੈਗਾ ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਨਵੇਂ ਪ੍ਰਧਾਨ ਦੀ ਜਿਹੜੀ ਇਲੈਕਸ਼ਨ ਉਹ ਕਰਵਾਈ ਜਾਵੇ। ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ Sukhbir Singh Badal ਨੇ ਪਾਰਟੀ ਲੀਡਰ, ਪਾਰਟੀ ਵਰਕਰ ਸਾਰਿਆਂ ਦਾ ਧੰਨਵਾਦ ਕੀਤਾ ਹੈਗਾ ਔਰ ਉਹ ਅੱਗੇ ਵੀ ਪਾਰਟੀ ਦੇ ਬਤੌਰ ਸਿਪਾਹੀ ਦੇ ਤੌਰ ਤੇ ਕੰਮ ਕਰਦੇ ਰਹਿਣਗੇ। Sukhbir Singh Badal ਦੇ ਅਸਤੀਫੇ ਨੂੰ ਲੈ ਕੇ ਕਾਫੀ ਕਿਆ ਲੰਮੇ ਸਮੇਂ ਤੋਂ ਕਿਆਸ ਰਾਈਆਂ ਲੱਗ ਰਹੀਆਂ ਸੀ ਔਰ ਬਹੁਤ ਸਾਰੀ ਜਦੋਂ ਹਾਰ ਹੋਈ ਸੀ, ਇੱਕ ਝੁੰਦਾ ਕਮੇਟੀ ਬਣੀ, ਝੁੰਦਾ ਕਮੇਟੀ ਦੇ ਵਿੱਚ ਵੀ ਲੀਡਰਸ਼ਿਪ ਤੇ ਸਵਾਲ ਖੜੇ ਹੋਏ ਸੀ ਕਿ ਲੀਡਰਸ਼ਿਪ ਬਦਲੀ ਜਾਵੇ। ਲੇਕਿਨ ਹੁਣ ਕਾਫੀ ਜਦੋਂ Sukhbir Singh Badal ਨੇ ਬੁਰੀ ਤਰ੍ਹਾਂ ਫਸ ਗਏ ਤੇ ਹੁਣ ਅਖੀਰ ਉਹਨਾਂ ਨੇ ਪਾਰਟੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਪਿਛਲੇ ਦਿਨੀ Sukhbir Singh Badal ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲੇ ਸੀ ਕਿ ਜੋ akali dal ਸਰਕਾਰ ਵੇਲੇ ਗੁਨਾਹ ਹੋਏ ਨੇ ਉਹ ਅਸੀਂ ਬਿਨਾਂ ਕਿਸੇ ਦਲੀਲ, ਬਿਨਾਂ ਕਿਸੇ ਤਰਕ ਆਪਣੀ ਝੋਲੀ ਪਾਉਂਦੇ, tankhaiya ਵੀ ਕਰਾਰ ਦਿੱਤਾ ਗਿਆ ਸੀ, ਸਜ਼ਾ ਵੀ ਸਾਨੂੰ ਐਲਾਨੀ ਜਾਵੇ। ਇਸ ਤੋਂ ਪਹਿਲਾਂ Sukhbir Singh Badal ਤੋਂ ਪਹਿਲਾਂ akali dal ਦਾ ਵਫਦ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਮਿਲਦਾ ਲੇਕਿਨ ਹਾਲੇ ਤੱਕ ਸਿੰਘ ਸਾਹਿਬਾਨ ਦੀ ਮੀਟਿੰਗ ਨਹੀਂ ਹੋਈ। ਅਕਾਲੀ ਦਲ ਦੇ ਜਿਹੜੇ ਸਤਾਰਾਂ ਜਾਣੇ ਨੇ, ਸੁਖਬੀਰ ਸਿੰਘ ਬਾਦਲ ਜਿਹੜੇ ਅਕਾਲੀ ਦਲ ਦੀ ਸਰਕਾਰ 'ਚ ਮੰਤਰੀ ਨੇ, ਉਹਨਾਂ ਨੂੰ ਲੈ ਕੇ ਇੱਕ ਸਜ਼ਾ ਕੀ ਦੀ ਕੀ ਰੂਪਰੇਖਾ ਹੋਣੀ ਚਾਹੀਦੀ ਧਾਰਮਿਕ ਤੌਰ ਤੇ ਜਾਂ ਸਿਆਸੀ ਤੌਰ ਤੇ, ਇਸ ਮਸਲੇ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਪੰਜਾਬ ਦੇ ਵਿਦਵਾਨ ਤੇ ਬੁੱਧੀਜੀਵੀ ਬੁਲਾਏ ਗਏ ਸੀ। ਕਈਆਂ ਨੇ ਲਿਖਤੀ ਤੌਰ ਤੇ ਆਪਣੇ ਜਵ ਸਲਾਹਾਂ ਦਿੱਤੀਆਂ ਨੇ ਤੇ ਕਈ ਉੱਥੇ ਪੇਸ਼ ਹੋ ਕੇ ਉਹਨਾਂ ਨੇ ਆਪਣੇ ਸੰਬੋਧਨ ਦੇ ਵਿੱਚ ਵੀ ਇੱਕ ਰੂਪਰੇਖਾ ਤਿਆਰ ਦੇ ਵਜੋਂ ਆਪਣੇ ਵਿਚਾਰ ਜਿਹੜੇ ਸਾਂਝੇ ਕੀਤੇ ਸੀ। ਹਾਲਾਂਕਿ ਕਾਫੀ ਲੰਮੇ ਸਮੇਂ ਤੋਂ ਇਹ ਮੰਗ ਕੀਤੀ ਜਾ ਰਹੀ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇਣਾ ਚਾਹੀਦਾ, ਲੇਕਿਨ ਸੁਖਬੀਰ ਸਿੰਘ ਬਾਦਲ ਨੇ ਇਸ ਦੌਰਾਨ shiromani akali dal ਦੇ ਜਿੰਨੇ ਵੀ ਵਿੰਗ ਸੀ, ਚਾਹੇ ਇਸਤਰੀ ਅਕਾਲੀ ਦਲ ਸੀ, ਚਾਹੇ ਯੂਥ ਅਕਾਲੀ ਦਲ ਸੀ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਮੈਂਬਰੀ ਜਾਂ ਐਸਸੀ ਵਿੰਗ ਜਾਂ ਬੀਸੀ ਵਿੰਗ, ਸਾਰਿਆਂ ਦੇ ਨਾਲ ਮੀਟਿੰਗ ਕਰਕੇ ਫਤਵੇ ਹਾਸਲ ਕੀਤੇ ਸੀ ਕਿ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਬਣੇ ਰਹਿਣਗੇ, ਹੋਰ ਸ਼੍ਰੋਮਣੀ ਅਕਾਲੀ ਦਲ ਕੋ ਕੋਈ ਵਿਕਲਪ ਨਹੀਂ। ਲੇਕਿਨ ਹੁਣ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਅੱਜ ਅਸਤੀਫਾ ਦੇ ਦਿੱਤਾ, ਜਿਸ ਦੀ ਪੁਸ਼ਟੀ ਡਾਕਟਰ daljit singh cheema ਹੋਣਾਂ ਨੇ ਕੀਤੀ ਆ ਕਿ ਸੁਖਬੀਰ ਸਿੰਘ ਬਾਦਲ ਨੇ ਬਤੌਰ ਪ੍ਰਧਾਨਗੀ ਜਿਹੜੀ ਆ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਔਰ ਇਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਦੋ ਮਹੀਨੇ ਪਹਿਲਾਂ ਹੀ ਸੀਨੀਅਰ ਨੇਤਾ balwinder singh bhunder ਹੋਣਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵਰਕਿੰਗ ਪ੍ਰੈਜ਼ੀਡੈਂਟ ਬਣਾ ਦਿੱਤਾ ਸੀ, ਪਰ ਫਿਰ ਵੀ ਜਿਹੜੀ ਸਾਰੀ ਕਾਰਵਾਈ ਉਹ ਸੁਖਬੀਰ ਸਿੰਘ ਬਾਦਲ ਹੋਣੀ ਹੀ ਕਰਦੇ ਆ ਰਹੇ ਸੀ। ਲੇਕਿਨ ਫਿਲਹਾਲ ਹੁਣ ਜਿਹੜੀਆਂ ਖਬਰਾਂ ਨੇ ਕਿ ਉਹ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਪ੍ਰਧਾਨ ਦੇ ਅਹੁਦੇ ਤੋਂ ਜਿਹੜਾ ਵਾ ਉਹ ਅਸਤੀਫਾ ਦੇ ਦਿੱਤਾ। ਇਸ ਮਸਲੇ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਜਿਹੜੇ ਹੁਣ ਸਿਆਸੀ ਹਲਚਲ ਸ਼ੁਰੂ ਹੋ ਗਈ ਹੈ, ਕਿਉਂਕਿ ਜਿਹੜੀਆਂ ਜਿਮਨੀ ਚੋਣਾਂ, ਸੁਖਬੀਰ ਸਿੰਘ ਬਾਦਲ ਖੁਦ ਜਿਮਨੀ ਚੋਣ ਗਿੱਦੜਬਾਹਾ ਤੋਂ ਲੜਨਾ ਚਾਹੁੰਦੇ, ਲੇਕਿਨ ਉਹਨਾਂ ਨੂੰ ਸਜ਼ਾ ਨਹੀਂ ਦਿੱਤੀ ਗਈ ਸੀ, ਇਸ ਕਰਕੇ ਉਹ tankhaiya ਕਰਾਰ ਸੀ, ਉਹ ਚੋਣ ਨਹੀਂ ਲੜ ਸਕਦੇ ਸੀ। ਹਾਲਾਂਕਿ ਅਕਾਲੀ ਦਲ ਦਾ ਇੱਕ ਵਫਦ ਵੀ ਮਿਲਿਆ ਸੀ, ਪਰ ਉੱਥੋਂ ਸਿਰਫ ਤੇ ਸਿਰਫ ਅਕਾਲ ਤਖਤ ਤੋਂ ਇਹ ਕਿਹਾ ਗਿਆ ਕਿ ਸਿਰਫ ਤੇ ਸਿਰਫ ਪਾਬੰਦੀ ਸੁਖਬੀਰ ਸਿੰਘ ਬਾਦਲ ਤੇ, ਨਾ ਕਿ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਬਾਕੀ ਪਾਰਟੀਆਂ ਵਾਂਗੂ ਚੋਣ ਲੜ ਸਕਦੇ ਨੇ। ਲੇਕਿਨ ਇਸ ਦੌਰਾਨ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਫੈਸਲਾ ਕੀਤਾ ਕਿ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਇਹ ਚਾਰ ਜਿਮਨੀ ਚੋਣ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਦੀ ਜਿਹੜੀ ਚੋਣ ਨਹੀਂ ਲੜੇਗਾ, ਕਿਉਂਕਿ ਜਦ ਸ਼੍ਰੋਮਣੀ ਅਕਾਲੀ ਦਲ ਦਾ ਜਰਨੈਲ ਹੀ ਪ੍ਰਧਾਨ ਹੀ ਚੋਣ ਨਹੀਂ ਲੜੇਗਾ ਜਾਂ ਉਹਨਾਂ ਦੀ ਅਗਵਾਈ ਹੀ ਨਹੀਂ ਹੋਏਗੀ, ਤਦ ਅਸੀਂ ਜਿਹੜਾ ਵਾ ਇਹ ਚੋਣ ਨਹੀਂ ਲੜਾਂਗੇ। ਇਸ ਤੋਂ ਬਾਅਦ ਕਾਫੀ ਸੁਖਬੀਰ ਸਿੰਘ ਬਾਦਲ ਹੋਣਾ ਜਾਂ ਅਕਾਲੀ ਦਲ ਤੇ ਇਹ ਵਿਰੋਧੀਆਂ ਨੇ ਇਲਜ਼ਾਮ ਲਗਾਤੇ ਕਿ ਅਕਾਲੀ ਦਲ ਮੈਦਾਨ ਛੱਡ ਕੇ ਭੱਜ ਗਿਆ। ਸ਼੍ਰੋਮਣੀ ਅਕਾਲੀ ਦਲ ਤੇ ਜਿੱਥੇ ਲੋਕਾਂ ਦਾ, ਕੌਮ ਦਾ, ਪੰਥ ਦਾ ਦਬਾਅ, ਉੱਥੇ ਸੁਖਬੀਰ ਸਿੰਘ ਬਾਦਲ ਤੇ ਸਭ ਤੋਂ ਵੱਡਾ ਦਬਾਅ ਸੀ, ਜਿਹਦੇ ਚੱਲਦਿਆਂ ਹੁਣ ਸੁਖਬੀਰ ਸਿੰਘ ਬਾਦਲ ਹੋਣਾ ਨੇ ਪਾਰਟੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਜਿਹੜੀ ਅਸੀਂ ਤੁਹਾਡੇ ਨਾਲ ਖਬਰ ਸਾਂਝੀ ਕੀਤੀ ਹੈ ਕਿ ਇਸ ਸਮੇਂ ਸੁਖਬੀਰ ਸਿੰਘ ਬਾਦਲ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਹੀਂ ਹੈ, ਵਰਕਿੰਗ ਕਮੇਟੀ ਪ੍ਰਧਾਨ balwinder singh bhunder। ਹੁਣ ਵਰਕਿੰਗ ਕਮੇਟੀ ਅੱਗੇ ਕੀ ਪ੍ਰਧਾਨ ਕਿਸ ਨੂੰ ਨਿਯੁਕਤ ਕਰਦੇ, ਕੀ ਰੂਪਰੇਖਾ ਤਿਆਰ ਕਰਦੀ ਹੈ, ਹਜੇ ਸ਼੍ਰੋਮਣੀ ਅਕਾਲੀ ਦਲ ਨੇ ਤੈਅ ਕਰਨਾ। ਲੇਕਿਨ ਫਿਲਹਾਲ ਜਿਹੜੀ ਵੱਡੀ ਜਿਹੜੀ ਅਪਡੇਟ ਆ ਉਹ ਹੈ ਕਿ ਸੁਖਬੀਰ ਸਿੰਘ ਬਾਦਲ ਹੋਣਾ ਨੇ ਪਾਰਟੀ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਦੇਖਦੇ ਹਾਂ ਕਿ ਅਗਲਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕਿਹੜਾ। ਵੈਸੇ ਸੁਖਬੀਰ ਸਿੰਘ ਬਾਦਲ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਹੀ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਪਿਛਲੇ ਲਗਭਗ ਜਿਹੜੇ ਨੇ ਪਿਛਲੇ ਪੱਚੀ ਤੀਹ ਸਾਲ ਤੋਂ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨਗੀ ਇਸੇ ਪਰਿਵਾਰ ਕੋਲ ਚੱਲਦੀ ਆ ਰਹੀ ਸੀ, ਲੇਕਿਨ ਇਸੇ ਦੌਰਾਨ ਸ਼੍ਰੋਮਣੀ ਅਕਾਲੀ ਦਲ ਨੇ ਕਈ ਉਤਰਾਅ ਤੇ ਚੜ੍ਹਾਅ ਦੇਖੇ ਨੇ। ਸਰਕਾਰ ਦੋ ਵਾਰਾਂ ਵੀ ਪੰਜਾਬ ਵਿੱਚ ਬਣਾ ਕੇ ਲਗਾਤਾਰ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਲਗਾਤਾਰ ਸਰਕਾਰ ਬਣਾ ਕੇ ਇੱਕ ਰਿਕਾਰਡ ਵੀ ਕਾਇਮ ਕੀਤਾ ਸੀ। ਉਸ ਤੋਂ ਬਾਅਦ ਸਤਾਰਾਂ ਦੇ ਵਿੱਚ ਅਕਾਲੀ ਦਲ ਨੂੰ ਮਹਿਜ਼ ਚੌਦਾਂ ਐਮ ਐਲ ਏ ਮਿਲਦੇ ਨੇ ਔਰ ਵੀਹ ਸੌ ਬਾਈ ਦੇ ਵਿੱਚ ਅਕਾਲੀ ਦਲ ਕੋਲ ਮਹਿਜ਼ ਤਿੰਨ ਐਮ ਐਲ ਏ ਮਿਲਦੇ ਨੇ। ਇਹਦੇ ਚੋਂ ਇੱਕ ਡਾਕਟਰ ਸੁਖਵਿੰਦਰ ਸੁੱਖੀ ਜੋ ਬੰਗੇ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਸੀ, ਉਹ ਅਕਾਲੀ ਦਲ ਛੱਡ ਕੇ aam aadmi party ਚਲੇ ਗਏ ਨੇ। ਮਨਪ੍ਰੀਤ ਸਿੰਘ ਆਲੀ ਉਹ ਨਾਰਾਜ਼ ਚੱਲਦੇ ਆ ਰਹੇ ਨੇ ਤੇ ਮੋਟੇ ਰੂਪ ਦੇ ਕਹਿ ਸਕਦੇ ਕਿ ਸ਼੍ਰੋਮਣੀ ਅਕਾਲੀ ਦਲ ਕੋਲ ਇੱਕੋ ਇਸ ਟਾਈਮ ਵਿਧਾਇਕ ਨੇ ਜੋ ਗਨੀਵ ਕੌਰ ਮਜੀਠੀਆ, ਮਜੀਠਾ ਵਿਧਾਨ ਸਭਾ ਤੋਂ ਅਕਾਲੀ ਦਲ ਦੇ ਐਮ ਐਲ ਏ ਨੇ ਤੇ ਬਿਕਰਮ ਸਿੰਘ ਮਜੀਠੀਆ ਹੁਣਾਂ ਦੇ ਜੀਵਨ ਸਾਥੀ ਨੇ। ਪਰ ਫਿਲਹਾਲ ਵੱਡੀ ਖਬਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ।